ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ। ਮੈਂ ਹਾਂ ਕੈਨੇਡਾ ਦੇ ਸ਼ਹਿਰ ਮਿਸੀਸਾਗਾ ਦੇ ਵਿੱਚ ਤੇ ਆਪਾਂ ਘੁੰਮਣ ਜਾ ਰਹੇ ਹਾਂ ਕੈਨੇਡਾ ਸਾਰਾ। ਪਿੱਛੇ ਆ ਮੇਰੇ ਮੋਟਰ ਹੋਮ ਦੇ ਵਿੱਚ। ਵਿੰਟਰ 'ਚ ਘੁੰਮਣਾ ਥੋੜਾ ਚੈਲੰਜਿੰਗ ਵੀ ਹੁੰਦਾ ਕਿਉਂਕਿ ਟੈਂਪਰੇਚਰ ਜਿਹੜਾ ਹੁੰਦਾ ਇਹ ਮਾਈਨਸ ਪੱਚੀ, ਮਾਈਨਸ ਤੀਹ ਤੱਕ ਜਾਂਦਾ ਹੈ ਤੇ ਬਟ ਫਿਰ ਵੀ ਮੈਨੂੰ ਇਹ ਸੀ ਕਿ ਸਮਰ 'ਚ ਤਾਂ ਮੈਂ ਟਰੈਵਲ ਕਰਦਾ ਹੀ ਰਹਿੰਦਾ, ਇਸ ਵਾਰੀ ਕਿਉਂ ਨਾ ਵਿੰਟਰ 'ਚ ਆਪਾਂ ਘੁੰਮਿਆ ਜਾਏ। ਤੇ ਹੁਣ ਮੈਂ ਇਹਦੀ ਇੰਸ਼ੋਰੈਂਸ ਕਰਾ ਲਈ ਹੈ, ਬਸ ਹੁਣ ਆਪਾਂ ਇਸ ਸ਼ਹਿਰ 'ਚ ਆਏ ਆ, ਇਹਦੇ ਸਾਰੇ ਟਾਇਰ ਕੱਲ੍ਹ ਰਿਪਲੇਸ ਕਰਾ ਦੇਣੇ ਆ ਤੇ ਉਸ ਤੋਂ ਬਾਅਦ ਆਪਾਂ ਜਾਣਾ ਹੈ ਤਕਰੀਬਨ ਤਿੰਨ ਹਜ਼ਾਰ ਕਿਲੋਮੀਟਰ, ਤਿੰਨ ਹਜ਼ਾਰ ਵਾਪਸ, ਟੋਟਲ ਛੇ ਹਜ਼ਾਰ ਕਿਲੋਮੀਟਰ ਦੀ ਆਪਣੀ ਜਰਨੀ ਹੋ ਜਾਏਗੀ, ਜਿਹਦੇ ਵਿੱਚ ਆਪਣਾ ਲਾਸਟ ਪੁਆਇੰਟ ਹੋਏਗਾ ਸਸਕੈਚੁਅਨ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਹੈ, ਇਹਨੂੰ ਕਈ ਲੋਕ ਕਹਿੰਦੇ ਨੇ ਮੋਟਰਹੋਮ, ਕਈ ਲੋਕ ਇਹਨੂੰ ਕਹਿੰਦੇ ਨੇ ਆਰਵੀ। ਇਹਦੇ ਵਿੱਚ ਬੇਸਿਕਲੀ ਵਾਸ਼ਰੂਮ ਹੁੰਦਾ, ਰੂਮ ਹੁੰਦਾ, ਸਾਰੀਆਂ ਫੈਸਿਲਿਟੀਆਂ ਨੇ ਜੋ ਵੀ ਆਪਾਂ ਨੂੰ ਇਹਦੇ ਵਿੱਚ ਚਾਹੀਦੀਆਂ ਨੇ। ਤੇ ਮੈਂ ਤੁਹਾਨੂੰ ਸਾਰਾ ਅੱਗੇ ਸ਼ੋਅ ਕਰਦਾ ਕਿ ਕਿਵੇਂ ਆਪਣਾ ਸਾਰਾ ਸਫ਼ਰ ਹੋਏਗਾ।
ਤੇ ਮਿੱਤਰੋ, ਕਈ ਲੋਕ ਇਹਨੂੰ, ਮੈਂ ਜ਼ਿਆਦਾਤਰ ਦੇਖਿਆ ਜਿੰਨੇ ਵੀ ਵਲੋਗਰਸ ਨੇ ਉਹ ਰੈਂਟ ਕਰਦੇ ਨੇ, ਪਰ ਮੈਨੂੰ ਦੋ ਸਾਲ ਹੋ ਗਏ ਨੇ, ਮੈਂ ਇਹਨੂੰ ਬਾਈ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ ਤੇ ਮੈਂ ਅਕਸਰ ਸਮਰ ਦੇ ਵਿੱਚ ਟਰੈਵਲ ਕਰਦਾ ਰਹਿੰਦਾ ਵਾਂ, ਬਟ ਵਿੰਟਰ ਦੇ ਵਿੱਚ ਆਪਾਂ ਕਦੀ ਵੀ ਗਏ ਨਹੀਂ ਗੇ। ਤੇ ਮੈਨੂੰ ਸੀਗਾ ਕਿ ਚਲੋ ਇਸ ਵਾਰ ਕਿਉਂ ਨਾ ਵਿੰਟਰ ਦੇ ਵਿੱਚ ਆਪਾਂ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਕਿਵੇਂ ਕਿੱਥੋਂ ਤੱਕ ਟੈਂਪਰੇਚਰ ਜਾਂਦਾ ਤੇ ਕੀ ਆਪਣੀ ਜਰਨੀ ਹੁੰਦੀ ਹੈ, ਕਿਉਂਕਿ ਇੱਥੇ ਆ ਦੇਖੋ ਸਨੋ ਆਲਰੇਡੀ ਪਈ ਹੋਈ ਹੈ ਤੇ ਇੱਥੇ ਤਾਂ ਚਲੋ ਫਿਰ ਵੀ ਸਨੋ ਘੱਟ ਪੈਂਦੀ ਹੈ, ਮਾਈਨਸ ਪੰਜ, ਮਾਈਨਸ ਦਸ ਤੱਕ ਹੀ ਟੈਂਪਰੇਚਰ ਹੁੰਦਾ ਹੈ ਬਰੈਂਪਟਨ ਮਿਸੀਸਾਗਾ ਦੇ ਵਿੱਚ। ਪਰ ਜਿੱਥੇ ਮੈਂ ਰਹਿੰਦਾ ਵਾਂ ਸਸਕੈਚੁਅਨ ਦੇ ਵਿੱਚ, ਉੱਥੇ ਅਕਸਰ ਟੈਂਪਰੇਚਰ ਮਾਈਨਸ ਪੱਚੀ, ਮਾਈਨਸ ਤੀਹ ਆਲਰੇਡੀ ਚਲਾ ਜਾਂਦਾ ਆ। ਤੇ ਮਿੱਤਰੋ, ਅੱਜ ਵੈਸੇ ਤਰੀਕ ਹੋ ਗਈ ਆ ਪੱਚੀ ਦਸੰਬਰ, ਕ੍ਰਿਸਮਸ ਵੀ ਹੈ ਤੇ ਮੈਂ ਕ੍ਰਿਸਮਸ ਵਾਲੇ ਦਿਨ ਹੀ ਦੋ ਹਜ਼ਾਰ ਅਠਾਰਾਂ ਸਤਾਰਾਂ ਦੇ ਵਿੱਚ ਆਇਆ ਸੀਗਾ ਤੇ ਵਲੋਗਿੰਗ ਵੀ ਅੱਜ ਬਸ ਪੱਚੀ ਦਸੰਬਰ ਨੂੰ ਹੀ ਮੇਰੀ ਸ਼ੁਰੂ ਹੋ ਰਹੀ ਹੈ। ਅੱਜ ਹੀ ਸਸਕੈਚੁਅਨ ਤੋਂ ਵੀ ਮੈਂ ਆਇਆ ਸੀਗਾ ਤੇ ਮੈਨੂੰ ਸੀਗਾ ਕਿ ਕਿਉਂ ਨਾ ਚਲੋ ਅੱਜ ਹੀ ਤਰੀਕ ਬੜੀ ਵਧੀਆ ਹੈ, ਇਸੇ ਤਰੀਕ ਵਾਲੇ ਦਿਨ ਆਪਾਂ ਇੱਥੇ ਆਏ ਸੀਗੇ। ਤੇ ਇੱਥੇ ਮੈਂ ਇਹਨੂੰ ਮੋਟਰ ਹੋਮ ਨੂੰ ਪਾਰਕ ਕੀਤਾ ਹੋਇਆ ਸੀਗਾ। ਲਾਸਟ ਟਾਈਮ ਮੈਂ ਗਿਆ ਵਾਂ ਤਿੰਨ ਮਹੀਨੇ ਪਹਿਲਾਂ ਇਹਦੇ ਤੇ ਸਫ਼ਰ ਤੇ ਗਿਆ ਸੀ। ਉਸ ਤੋਂ ਬਾਅਦ ਮੈਂ ਇੱਥੇ ਅਡੋਨਿਸ ਦੀ ਪਾਰਕਿੰਗ 'ਚ ਹੀ, ਇੱਥੇ ਮੇਰਾ ਫਰੈਂਡ ਕੰਮ ਕਰਦਾ ਆ, ਸੋ ਪਰਮਿਸ਼ਨ ਲੈ ਕੇ ਆਪਾਂ ਇੱਥੇ ਪਾਰਕ ਕਰਕੇ ਸੀਗੇ। ਤੇ ਹੁਣ ਤਿੰਨ ਮਹੀਨਿਆਂ ਬਾਅਦ ਮੈਂ ਇਹਦੇ ਵਿੱਚ ਆਇਆ। ਅੱਜ ਦੇਖਦੇ ਹਾਂ ਕਿਵੇਂ ਆਪਣਾ ਟਰੈਵਲ ਨਾਈਟ ਪਹਿਲੀ ਇਹਦੇ ਵਿੱਚ ਰਹਿੰਦੀ ਆ। ਤੇ ਬਾਕੀ ਕੋਈ ਨਹੀਂ, ਹੁਣ ਇਹਦੇ ਮੈਂ ਬਸ ਟਾਇਰ ਚੇਂਜ ਕਰਵਾਉਣੇ ਆ, ਕਿਉਂਕਿ ਇਹਦੇ ਸਾਰੇ ਟਾਇਰ ਪਿਛਲੇ ਟ੍ਰਿਪ 'ਤੇ ਨਾ ਆਪਾਂ ਇੱਕ ਟਾਇਰ ਇਹਦਾ ਪੈਂਚਰ ਹੋ ਚੁੱਕਿਆ ਸੀਗਾ ਤੇ ਹੁਣ ਇਹਦੇ ਛੇ ਦੇ ਛੇ ਟਾਇਰ ਰਿਪਲੇਸ ਕਰਾ ਕੇ ਫਿਰ ਆਪਾਂ ਬਸ ਇੱਕ ਦੋ ਦਿਨਾਂ ਦੇ ਅੰਦਰ ਇਹਦੇ ਵਿੱਚ ਹੋਰ ਵੀ ਚੇਂਜਸ ਕਰਨੀ ਹੈ। ਮੈਂ ਤੁਹਾਨੂੰ ਇਹਦਾ ਸਾਰਾ ਵਿਊ ਬਾਕੀ ਅੰਦਰੋਂ ਵੀ ਦਿਖਾਉਣਾ ਵਾ ਕਿ ਕੀ ਹਿਸਾਬ ਕਿਤਾਬ ਹੈ, ਪਰ ਸਾਰੇ ਟਾਇਰ ਚੇਂਜ ਕਰਵਾ ਕੇ ਆਪਾਂ ਫਿਰ ਨਿਕਲਦੇ ਹਾਂ ਤੇ ਸ਼ੁਰੂ ਕਰਦੇ ਹਾਂ ਟਰੈਵਲ।
ਅੱਜ ਵੈਸੇ ਮਿੱਤਰੋ ਕ੍ਰਿਸਮਸ ਸੀਗਾ ਤੇ ਕ੍ਰਿਸਮਸ ਕਰਕੇ ਆ ਏ ਐਨ ਡਬਲਿਊ ਵੀ ਜਾਂ ਟਿਮ ਹਾਰਟਨਸ, ਮੈਕਡੋਨਲਡਸ ਕਦੀ ਵੀ ਇੱਥੇ ਬੰਦ ਨਹੀਂ ਹੋਇਆ। ਵੈਸੇ ਮੈਂ ਸੋਚਿਆ ਸੀ ਕਿ ਅੱਜ ਰਾਤ ਦਾ ਡਿਨਰ ਇੱਥੋਂ ਕਰਾਂਗਾ, ਪਰ ਮੈਨੂੰ ਨਹੀਂ ਸੀ ਪਤਾ ਕਿ ਇੱਥੇ ਅੱਜ ਸਾਰੇ ਕ੍ਰਿਸਮਸ ਕਰਕੇ ਟਿਮ ਹਾਰਟਨਸ ਜਾਂ ਏ ਐਨ ਡਬਲਿਊ ਬੰਦ ਹੋ ਜਾਊਗਾ, ਕਿਉਂਕਿ ਰਿਮੋਟ ਲੋਕੇਸ਼ਨਾਂ 'ਤੇ ਤਾਂ ਚਲੋ ਬੰਦ ਮੈਨੂੰ ਸੀਗਾ ਹੋ ਜਾਂਦੇ ਨੇ, ਪਰ ਇੱਥੇ ਮੈਨੂੰ ਸੀਗਾ ਕਿ ਕੋਈ ਨਹੀਂ, ਖੁੱਲ੍ਹੇ ਹੀ ਹੋਣਗੇ। ਮੈਂ ਆ ਕੇ ਚਲੋ ਇੰਨਾ ਮੇਰੇ ਕੋਲ ਦੁੱਧ ਹੈਗਾ ਸੀਗਾ ਵੀ ਮੈਂ ਲੈ ਕੇ ਆਇਆ ਸੀ, ਅਤੇ ਮੈਂ ਆ ਕੇ ਚਲੋ ਚਾਹ ਬਣਾ ਲਈ ਅਤੇ ਵਧੀਆ ਆਪਣਾ ਸਰ ਗਿਆ। ਉਹ ਪਿੱਛੇ ਵੀ ਕਾਰਾਂ ਖੜ੍ਹੀਆਂ ਆ, ਇਹ ਪਤਾ ਨਹੀਂ ਕੌਣ, ਮੈਨੂੰ ਲੱਗਦਾ ਕਿਸੇ ਡੀਲਰਸ਼ਿਪ ਦੀਆਂ ਹੀ ਨੇ, ਪਰ ਚਲੋ ਇਹ ਵੀ ਵੈਸੇ ਸਨੋ ਦੇ ਵਿੱਚ ਹੀ ਇੱਥੇ ਪਾਰਕ ਕਰਕੇ ਗਏ ਹੋਏ ਸੀਗੇ। ਨਾਲੇ ਮਿੱਤਰੋ ਗੱਲ ਆਪਾਂ ਆਹੀ ਇਹਦੀ ਪਿੱਛੇ ਸਟਿੱਪਣੀ ਪਈ ਆ, ਇਹੀ ਲਾਸਟ ਟਾਈਮ ਇਹਨੇ ਆਪਣਾ ਸਾਥ ਦਿੱਤਾ ਸੀਗਾ ਅਤੇ ਇਹ ਜੇ ਨਾ ਟਾਇਰ ਹੁੰਦਾ ਤਾਂ ਮੁਸ਼ਕਿਲ ਹੋ ਜਾਣਾ ਸੀਗਾ। ਇਹ ਵੀ ਮੈਂ ਨਾਲ ਲੈ ਕੇ ਆਇਆ ਵਾਂ ਕਿ ਚਲੋ ਇਹਨੂੰ ਵੀ ਆਪਣਾ ਟਾਇਰ ਨਵਾਂ ਰਿਪੇਅਰ ਕਰਾ ਦਾਂਗੇ ਅਤੇ ਫਿਰ ਈਜ਼ੀ ਹੋ ਜਾਂਦਾ ਆ ਸਫ਼ਰ 'ਤੇ, ਕਿਉਂਕਿ ਜਿੱਥੇ ਆਪਾਂ ਜਾਣਾ ਆ ਰਸਤੇ 'ਚ ਉੱਥੇ ਰਿਮੋਟ ਲੋਕੇਸ਼ਨਾਂ 'ਤੇ ਆਪਾਂ ਨੂੰ ਕੋਈ ਵੀ ਵਹੀਕਲ ਨਹੀਂ ਮਿਲਦਾ, ਕੋਈ ਵੀ ਸਰਵਿਸ ਨਹੀਂ ਮਿਲਦੀ। ਚਾਰ ਚਾਰ ਸੌ ਪੰਜ ਪੰਜ ਸੌ ਕਿਲੋਮੀਟਰ ਕੋਈ ਗੈਸ ਸਟੇਸ਼ਨ ਨਹੀਂ ਆਉਂਦਾ। ਅਤੇ ਨਾਲੇ ਵੈਦਰ ਦੇ ਟੈਂਪਰੇਚਰ 'ਚ ਵੈਸੇ ਵੀ ਮੈਨੂੰ ਲੱਗਦਾ ਹੈਲਪ ਕਰਨੀ ਕਿਸੇ ਨੇ ਬਹੁਤ ਮੁਸ਼ਕਿਲ ਆ।
ਤੇ ਵੈਸੇ ਮਿੱਤਰੋ ਹੁਣ ਟਾਈਮ ਹੋ ਗਏ ਹੋਣੇ ਰਾਤ ਦੇ ਚਾਰ ਚਾਲੀ ਤੇ ਬਾਈ ਆਪਣਾ ਪਿੱਛੇ ਸੁੱਤਾ ਹੋਇਆ, ਮੈਂ ਕਰ ਰਿਹਾ ਵਲੋਗਿੰਗ, ਉਹਨੂੰ ਨਹੀਂ ਪਤਾ ਵੀ ਕੀ ਚੱਲ ਰਿਹਾ। ਤੇ ਬਾਕੀ ਹੁਣ ਆਪਾਂ ਕੱਲ੍ਹ ਜਾਣਾ ਆ, ਟਾਇਰ ਚੇਂਜ ਇਹਦੇ ਕਰਾ ਕੇ ਮੈਂ ਤੁਹਾਨੂੰ ਸਾਰਾ ਇੱਕ ਅੰਦਰੋਂ ਵੀ ਦਿਖਾਊਂਗਾ ਕਿ ਕੀ ਆਪਣਾ ਇਹਦੇ ਅੰਦਰ ਕੀ ਸਿਸਟਮ ਹੈ, ਕੀ ਆਪਣੇ ਫੀਚਰਸ ਨੇ, ਕੀ ਵਾਸ਼ਰੂਮ ਦਾ ਹਿਸਾਬ ਹੈ। ਇਹਦੇ ਅੰਦਰ ਹੀਟਰ ਵੀ ਹੈ, ਏਸੀ ਵੀ ਹੈ, ਵਾਟਰ ਹੀਟਰ, ਸਾਰਾ ਕੁਝ ਹੈ। ਮਤਲਬ ਆਪਾਂ ਇੱਕ ਇੱਕ ਚੀਜ਼ ਕਰਕੇ ਉਹ ਵੀ ਸਾਰਾ ਮੋਟਰ ਹੋਮ ਦਾ ਰਿਵਿਊ ਕਰਾਂਗੇ ਕੀ ਕੀ ਚੀਜ਼ਾਂ ਹੈਗੀਆਂ। ਅੱਜ ਬਸ ਆਏ ਆ ਤੇ ਬਸ ਬੈੱਡ ਸ਼ੀਟ ਵਗੈਰਾ ਵਿਛਾ ਕੇ ਆਪਦਾ ਸੌਣ ਦੀ ਹੀ ਕੀਤੀ ਆ, ਬਾਕੀ ਦਾ ਆਪਾਂ ਸਾਰਾ ਰਿਵਿਊ ਵੀ ਕਰਾਂਗੇ।
ਆਪਣੇ ਮੋਟਰ ਹੋਮ ਦੇ। ਅਤੇ ਅੱਜ ਜਿਵੇਂ ਤੁਹਾਨੂੰ ਪਤਾ ਵੀ ਕ੍ਰਿਸਮਸ ਹੈ, ਕ੍ਰਿਸਮਸ ਕਰਕੇ ਸਾਰਾ ਇੱਥੇ ਆਸ-ਪਾਸ ਖਾਣ ਪੀਣ ਬੰਦ ਸੀਗਾ, ਕੋਈ ਵੀ ਇੱਥੇ ਮੈਕਡੀ ਇਹ ਉਹ ਕੁਛ ਨਹੀਂ ਸੀ ਖੁੱਲ੍ਹਾ। ਅਤੇ ਲਾਸਟ ਟਾਈਮ ਜਦੋਂ ਮੈਂ ਆਇਆ ਸੀਗਾ ਆਪਣੇ ਕੋਲ ਉਦੋਂ ਸੇਵੀਆਂ ਪਈਆਂ ਸੀਗੀਆਂ ਅਤੇ ਮੈਂ ਲਾਸਟ ਟਾਈਮ ਦੀਆਂ ਸੇਵੀਆਂ ਬਣਾ ਲਿੱਤੀਆਂ। ਆਹ ਆਪਣੇ ਕੋਲ ਰੀਯੂਜ਼ੇਬਲ ਪਲੇਟਾਂ ਵੀ ਪਈਆਂ ਸੀ ਅਤੇ ਮੈਂ ਕਿਹਾ ਚਲੋ ਇਸ ਵਾਰੀ ਆਪਣਾ ਡਿਨਰ ਇੱਦਾਂ ਹੀ ਚੱਲ ਜੂਗਾ। ਅਤੇ ਕੱਲ੍ਹ ਬਾਕੀ ਵਾਲਮਾਰਟ ਵੀ ਬੰਦ ਹੈ, ਇੱਥੇ ਸਾਰਾ ਜਿੱਥੋਂ ਆਪਾਂ ਨੂੰ ਸਮਾਨ ਮਿਲਦਾ ਉਹ ਸਾਰੀਆਂ ਸ਼ੋਪਸ ਬੰਦ ਨੇ। ਅਤੇ ਕੋਈ ਨਹੀਂ, ਇੱਕ ਵਾਰੀ ਆਪਣੇ ਕੋਲੇ ਟਾਈਮ ਸਾਰ ਲਈ ਤਾਂ ਚੀਜ਼ਾਂ ਹੈਗੀਆਂ ਨੇ, ਬਾਕੀ ਅੱਗੇ ਆਪਾਂ ਦੇਖਦੇ ਹਾਂ ਵੀ how it goes.
ਪਿੱਛੇ ਹੋ ਰਹੇ ਨੇ ਆਪਣੇ ਟਾਇਰ ਚੇਂਜ। ਮੈਂ ਆ ਗਿਆ ਸੀਗਾ ਮਿਸੀਸਾਗਾ ਤੋਂ ਨਾਰਥ ਯਾਰਕ ਤੇ ਇੱਥੇ ਆਪਾਂ ਬਸ ਅੱਜ ਰਾਤ ਨੂੰ ਟਾਇਰ ਪਵਾ ਕੇ ਹੁਣ ਇਸ ਤੋਂ ਬਾਅਦ ਅੱਗੇ ਨਿਕਲਾਂਗੇ ਸਫ਼ਰ ਲਈ। Let's see. Almost ਸਾਰੇ ਬਸ ਟਾਇਰ ਉਹਨਾਂ ਨੇ ਖੋਲ ਤਾਂ ਦਿੱਤੇ ਹੋਏ ਨੇ, ਪਿੱਛੇ ਵੀ ਜੈਕ ਫਿੱਟ ਕਰਤੇ ਆ ਬਈ। ਤੇ ਛੇ ਟਾਇਰ ਹੁੰਦੇ ਨੇ ਇਹਦੇ ਵਿੱਚ। ਪਿਛਲੇ ਟਾਇਰ ਆਲ ਸੀਜ਼ਨ ਸੀਗੇ, ਇਸ ਵਾਰੀ ਆਪਾਂ ਵਿੰਟਰ ਟਾਇਰ ਪਵਾ ਰਹੇ ਆ। ਤੇ ਵਿੰਟਰ ਟਾਇਰ ਕਹਿ ਲਓ ਵੀ ਆ ਦੇਖੋ ਸਨੋ ਜਿਵੇਂ ਪਈ ਹੋਈ ਆ, ਇਸ ਵਿੰਟਰ ਦੇ ਵਿੱਚ ਬਹੁਤ ਹੀ ਸਹੀ ਚੱਲਦੇ ਨੇ। ਤੇ ਦੂਜੇ ਟਾਇਰ ਮਤਲਬ ਉੱਨੀ ਇੱਕੀ ਕਰ ਜਾਂਦੇ ਨੇ, ਸੋ ਬਿਹਤਰ ਹੁੰਦਾ ਵੀ ਆਪਾਂ ਵਿੰਟਰ ਪਵਾ ਕੇ ਹੀ ਸਫ਼ਰ ਤੇ ਨਿਕਲੀਏ। ਮਿੱਤਰੋ, ਬਾਈ ਕਰ ਰਿਹਾ ਵੀਲ ਬੈਲੈਂਸਿੰਗ ਤੇ ਮੈਂ ਆ ਰਸਟ ਪ੍ਰੂਫ ਦੀਆਂ ਸਪਰੇਆਂ ਦੋ ਦਿਨ ਰੱਖੀਆਂ ਹੋਈਆਂ ਸੀ ਲਿਆ ਕੇ। ਮੈਂ ਕਿਹਾ ਚਲੋ ਆਪਾਂ ਓਨਾ ਟਾਈਮ ਰਸਟ ਪ੍ਰੂਫਿੰਗ ਕਰ ਦਿੰਨੇ ਆ ਤਾਂ ਕਿ ਸਾਰਾ ਥੱਲੋਂ ਪਿੱਛੋਂ ਆਪਣਾ ਇਹ ਲੋਹੇ ਦਾ ਬਚਾਅ ਰਹਿੰਦਾ ਇਹਦੇ ਨਾਲ। ਤੇ ਉਧਰ ਤਾਂ ਕਰਤੀ ਸੀ, ਚਲੋ ਮੈਂ ਕਿਹਾ ਇੱਧਰ ਨਾਲੇ ਕਰ ਦਈਏ ਤੇ ਨਾਲੇ ਵਲੌਗ ਬਣਾ ਦਈਏ। ਆਹ ਦੇਖੋ।